ਮੇਰਾ ਇਹ ਕਿਰਦਾਰ ਹੀ ਡਿਫਰੈਂਟ ਹੈ। ਸੋ ਇਹੋ ਜਰਨੀ ਮੇਰੀ ਹਮੇਸ਼ਾ ਹੁਣ ਜਾਰੀ ਰਹੂਗੀ ਕਿ ਚੰਗੇ ਚੰਗੇ ਕਿਰਦਾਰ ਲੱਭਾਂ, ਕਹਾਣੀਆਂ। ਇਸ ਕੈਰੈਕਟਰ ਨੂੰ ਕਰਕੇ ਮੈਨੂੰ ਪਤਾ ਮੇਰੀ ਪਰਸਨਲੀ ਬਹੁਤ ਗਰੋਥ ਹੋਈ ਹੈ ਨਿੱਜੀ ਤੌਰ ਤੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਮੈਂ ਅੱਛਾ, ਤੁਸੀਂ ਕਿੱਦਾਂ?
ਵਧੀਆ। ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, Raavi de Kande ਦਾ ਟ੍ਰੇਲਰ ਲਾਂਚ ਹੋ ਗਿਆ ਹੈ ਤੇ ਬੇਹੱਦ ਹੀ ਖੂਬਸੂਰਤ ਟ੍ਰੇਲਰ ਅਸੀਂ ਸਾਨੂੰ ਦੇਖਣ ਨੂੰ ਮਿਲਿਆ।
Thank you so much ਜੀ, thank you.
Sir, ਅਸੀਂ ਤੁਹਾਨੂੰ ਕਈ ਵਾਰ ਫਨੀ ਕਰੈਕਟਰਸ ਵਿੱਚ ਵੀ ਕਾਫੀ ਦੇਖਿਆ ਹੈ ਤੇ ਲਵੀ ਡਵੀ ਕਰੈਕਟਰਸ ਵਿੱਚ ਵੀ ਤੁਹਾਨੂੰ ਦੇਖਿਆ ਹੈ ਤੇ ਇਹ ਥੋੜਾ ਜਿਹਾ ਵੱਖਰਾ ਹੈ, ਥੋੜਾ ਜਿਹਾ ਨਹੀਂ ਮੈਂ ਕਹਿ ਸਕਦੀ, ਬਹੁਤ ਹੀ ਜ਼ਿਆਦਾ ਵੱਖਰਾ ਹੈ। ਤੇ ਇਸ ਕਰੈਕਟਰ ਨੂੰ ਜਦ ਤੁਸੀਂ ਪਲੇ ਕੀਤਾ ਸੀ, ਕਿਵੇਂ ਦਾ ਲੱਗਿਆ ਸੀ? ਚੈਲੰਜਸ ਕਿੰਨੇ ਕੁ ਆਏ ਸੀ?
ਕੈਰੈਕਟਰ ਬਹੁਤ ਖੂਬਸੂਰਤ ਹੈ, ਬੜਾ ਮਜ਼ਾ ਆਇਆ ਪਲੇ ਕਰਕੇ। ਮੈਂ ਹਮੇਸ਼ਾ ਤੋਂ ਚਾਹੁੰਦਾ ਸੀਗਾ ਕਿ ਕੋਈ ਠਰਮੇ ਵਾਲਾ ਕੋਈ ਇਹੋ ਜਿਹਾ ਕੈਰੈਕਟਰ ਮਿਲੇ ਜਿਹਦਾ ਇੱਕ ਅੰਦਾਜ਼ ਹੋਵੇ। So I have tried my best ਕਿ ਮੈਂ ਇਸ ਕੈਰੈਕਟਰ 'ਚ ਜਿੰਨੀ ਜਾਨ ਪਾ ਸਕਾਂ, ਪਰ ਇਹਦਾ ਕ੍ਰੈਡਿਟ ਜਾਂਦਾ ਹੈ ਇਸ ਦੀ ਰਾਈਟਿੰਗ ਨੂੰ ਐਂਡ ਇਸ ਦੀ ਡਾਇਰੈਕਸ਼ਨ ਨੂੰ। ਇਹ ਜੋ ਅਪੀਅਰੈਂਸ ਹੈ ਮੇਰੀ, ਜੋ ਮੈਨੂੰ ਮੇਰੀ ਲੁੱਕ ਦਿਖ ਰਹੀ ਹੈ, ਉਸ ਨੂੰ ਤਾਰੀਫ ਕਰ ਰਹੇ ਨੇ, ਮੈਂ ਉਸ ਲਈ ਧੰਨਵਾਦੀ ਹਾਂ। ਬਟ ਇਹ ਡਿਜ਼ਾਈਨ ਕੀਤੀ ਹੈ ਡਾਇਰੈਕਟਰ ਨੇ, ਹੈਰੀ ਨੇ, ਹੈਰੀ ਭੱਟੀ ਹੋਰਾਂ, ਤੇ ਲਿਖਿਆ ਇਹ ਕੈਰੈਕਟਰ ਹੈ ਜਸ ਗਰੇਵਾਲ, ਉਹਨਾਂ ਨੂੰ ਸਾਰਾ ਕ੍ਰੈਡਿਟ ਜਾਂਦਾ ਇਹ। ਮੈਂ ਪਰਫਾਰਮ ਕੀਤਾ, ਮੈਂ ਕਿਸੇ ਵੀ ਐਕਟਰ ਨੂੰ ਚੰਗਾ ਕੈਰੈਕਟਰ ਮਿਲੂਗਾ ਤਾਂ ਉਹ ਚੰਗਾ ਲੱਗੂਗਾ, ਜੇ ਕੈਰੈਕਟਰ 'ਚ ਦਮ ਨਹੀਂ ਹੋਊਗਾ ਫਿਰ ਉਹ ਉਸ ਤਰੀਕੇ ਨਾਲ ਨਹੀਂ ਉੱਭਰ ਕੇ ਆਉਂਦਾ। ਇਹ ਬੜਾ ਬੜਾ ਸਿੰਪਲ ਜਿਹਾ ਇੱਕ
ਤੇ ਸਰ, ਅਸੀਂ ਜਦ ਦੇਖਦੇ ਹਾਂ ਵੀ ਇੰਜੀਨੀਅਰ ਜਿਹੜੇ ਹੁੰਦੇ ਨਾ, ਉਹ ਕਾਫੀ ਉਹਨਾਂ ਨੂੰ ਸੀਰੀਅਸ ਜਿਹਾ ਮੰਨਿਆ ਜਾਂਦਾ ਹੈ, ਤੇ ਤੁਹਾਡੇ ਲਈ ਕਿੰਨਾ ਕੁ ਇਹ ਔਖਾ ਸੀ ਵੀ ਜਿਹੜਾ ਸੀਰੀਅਸ ਜਿਹਾ ਹੈ ਉਹ ਥੋੜਾ ਜਿਹਾ ਮੇਨਟੇਨ ਕਰਕੇ ਰੱਖਣਾ?
ਹਾਂ, ਉਹ ਹੁੰਦਾ ਹੈ ਥੋੜ੍ਹਾ ਜਿਹਾ, ਉਹਨਾਂ ਦੇ ਇੱਕ ਵਿੱਚ ਇੱਕ ਡੀਸੈਂਸੀ ਹੁੰਦੀ ਹੈ, ਇੱਕ ਉਹਨਾਂ ਦੇ ਵਿੱਚ ਡੈਕੋਰਮ ਹੁੰਦਾ, ਉਹ ਮੇਨਟੇਨ ਕਰਨਾ ਬਹੁਤ ਜ਼ਰੂਰੀ ਸੀਗਾ। ਇਸ ਕੈਰੈਕਟਰ ਦੀ ਵੀ ਡਿਮਾਂਡ ਸੀ ਉਹ। ਐਂਡ ਪਤਾ ਨਹੀਂ ਹੁਣ ਤੁਸੀਂ ਜਦੋਂ ਫਿਲਮ ਦੇਖੋਗੇ ਤੁਸੀਂ ਬੈਟਰ ਜੱਜ ਕਰ ਸਕੋਗੇ। ਹੈਰੀ ਜਿਹੜਾ ਮੇਰਾ ਡਾਇਰੈਕਟਰ ਹੈ, ਉਹਨੇ ਤਾਂ ਮੈਨੂੰ ਕਿਹਾ ਸੀ ਕਿ ਬਾਈ ਯਾਰ ਜੋ ਮੈਨੂੰ ਚਾਹੀਦਾ ਸੀ ਉਹਦੇ ਤੋਂ ਵੱਧ ਕੇ ਮਿਲਿਆ, ਤੇ ਮੈਂ ਸ਼ੁਕਰਗੁਜ਼ਾਰ ਹਾਂ। ਬਾਕੀ ਹੁਣ ਦੇਖਦੇ ਹਾਂ।
ਤੇ ਸਰ, ਜੇ ਅਸੀਂ ਗੱਲ ਕਰਦੇ ਹਾਂ ਜਸ ਗਰੇਵਾਲ ਸਰ ਦੀ, ਜਿਹੜੀ ਰਾਈਟਿੰਗ ਹੈ ਨਾ, ਉਸ ਨੂੰ ਸਾਰੀ ਇੰਡਸਟਰੀ ਵਿੱਚ ਜਾਣਿਆ ਜਾਂਦਾ ਕਿ ਉਹ ਬੜਾ ਸੌਫਟ ਜਿਹਾ ਤੇ ਕੁਝ ਵੱਖਰਾ ਹੀ ਲੈ ਕੇ ਆਉਂਦੇ ਨੇ, ਤੇ ਉਹ ਤੁਸੀਂ ਉਸ ਚੀਜ਼ ਨੂੰ ਕਿੱਦਾਂ ਕੁ ਦੇਖਦੇ ਹੋ?
100% ਬਹੁਤ ਸਹੀ ਗੱਲ ਹੈ, ਇਹ ਫੈਕਟ ਹੈ। ਮੈਂ ਖੁਦ ਜਸ ਗਰੇਵਾਲ ਹੋਰਾਂ ਦਾ ਬਹੁਤ ਵੱਡਾ ਫੈਨ ਹਾਂ। ਉਹਨਾਂ ਦੀ ਲਿਖਣੀ ਦਾ, ਜਦੋਂ ਉਹ ਲਿਖਦੇ ਨੇ, ਕਿਰਦਾਰ ਘੜਦੇ ਨੇ, ਮੈਂ ਹਮੇਸ਼ਾ ਤੋਂ ਚਾਹੁੰਦਾ ਹਾਂ ਕਿ ਉਹਨਾਂ ਨਾਲ ਕੰਮ, ਮੈਂ ਐਜ਼ ਐਨ ਐਕਟਰ ਜੇ ਜਸ ਗਰੇਵਾਲ ਹੋਰਾਂ ਨਾਲ ਕੰਮ ਕਰਦਾ ਰਿਹਾ, ਜਸ ਬਾਈ ਇੱਕ ਕਿਰਦਾਰ ਜੋ ਦਿੰਦੇ ਨੇ, ਘੜਦੇ ਨੇ, ਉਹਦੇ ਵਿੱਚੋਂ ਸਾਰਾ ਕੁਝ ਹੁੰਦਾ ਜੋ ਆਪਾਂ ਅਸਲ ਜ਼ਿੰਦਗੀ 'ਚ ਮਹਿਸੂਸ ਕਰਦੇ ਹਾਂ। ਤੇ ਐਜ਼ ਐਨ ਐਕਟਰ ਮੇਰੀ ਬਹੁਤ ਗਰੋਥ ਹੁੰਦੀ ਹੈ ਜਦੋਂ ਮੈਂ ਜਸ ਵੀਰੇ ਨਾਲ ਗੱਲ ਵੀ ਕਰਦਾ। ਜਿੱਦਾਂ ਹੁਣ ਇਸ ਕੈਰੈਕਟਰ ਨੂੰ ਕਰਕੇ ਮੈਨੂੰ ਪਤਾ ਮੇਰੀ ਪਰਸਨਲੀ ਬਹੁਤ ਗਰੋਥ ਹੋਈ ਹੈ ਨਿੱਜੀ ਤੌਰ ਤੇ। ਸੋ ਮੈਂ ਹਮੇਸ਼ਾ ਇੰਤਜ਼ਾਰ ਕਰੂੰਗਾ ਮੇਰੀ ਜ਼ਿੰਦਗੀ 'ਚ ਮੈਨੂੰ ਇਹ ਮੌਕੇ ਮਿਲਦੇ ਰਹਿਣ ਕਿ ਮੈਂ ਜਸ ਗਰੇਵਾਲ ਬਾਈ ਨਾਲ, ਹੈਰੀ ਭੱਟੀ ਬਾਈ ਨਾਲ ਕੰਮ ਕਰਦਾ ਰਹਾਂ।
ਸਰ, ਅਸੀਂ ਤੁਹਾਨੂੰ 2010 ਤੋਂ ਤੁਸੀਂ ਸਟਾਰਟ ਕੀਤਾ ਹੈ ਆਪਣੇ ਕਰੀਅਰ ਦੀ ਤੇ ਕਈ ਫਿਲਮਾਂ ਵਿੱਚ ਅਸੀਂ ਤੁਹਾਨੂੰ ਦੇਖਿਆ ਹੈ, ਤੇ ਤੁਸੀਂ ਮਤਲਬ ਤੁਹਾਡਾ ਕੁਝ ਅਜਿਹਾ ਵੀ ਹੈ ਵੀ ਤੁਸੀਂ ਇਹੀ ਸਪੈਸੀਫਿਕ ਕਰੈਕਟਰਸ ਵੀ ਕਰਨੇ ਨੇ ਜਾਂ ਤੁਸੀਂ ਮਤਲਬ ਥੋੜੇ ਚੂਜ਼ੀ ਵੀ ਹੋ ਆਪਣੇ ਕਰੈਕਟਰਸ ਨੂੰ ਲੈ ਕੇ, ਫਿਲਮਾਂ ਨੂੰ ਲੈ ਕੇ?
ਮੈਂ ਹੁਣ ਦੇਖੋ, ਇਹ ਜਿਹੜਾ Raavi de Kande ਮੈਂ ਫਿਲਮ ਚੁਣੀ ਹੈ, ਇਹ ਕਾਫੀ ਵਕਫੇ ਤੋਂ ਬਾਅਦ ਚੁਣੀ ਹੈ, ਕਈ ਫਿਲਮਾਂ ਤੋਂ ਬਾਅਦ, ਤਿੰਨ ਚਾਰ ਸਟੈਪਸ ਤੋਂ ਬਾਅਦ। ਤੇ ਮੈਂ ਇਹੋ ਸੋਚਦਾ ਰਿਹਾ ਕਿ ਮੈਨੂੰ ਕੁਝ ਡਿਫਰੈਂਟ ਕਿਰਦਾਰ ਕਰਨ ਨੂੰ ਮਿਲਣ, ਜਿੱਦਾਂ ਕਿ ਮੇਰਾ ਇਹ ਕਿਰਦਾਰ ਹੀ ਡਿਫਰੈਂਟ ਹੈ ਬਾਕੀ ਹੋਰ ਕਿਰਦਾਰਾਂ ਨਾਲੋਂ। ਸੋ ਇਹੋ ਜਰਨੀ ਮੇਰੀ ਹਮੇਸ਼ਾ ਹੁਣ ਜਾਰੀ ਰਹੂਗੀ ਕਿ ਚੰਗੇ ਚੰਗੇ ਕਿਰਦਾਰ ਲੱਭਾਂ, ਕਹਾਣੀਆਂ ਲੱਭਾਂ।
ਬਿਲਕੁਲ। ਤੇ ਹੁਣ ਆਖਿਰ ਵਿੱਚ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗੀ, ਹੁਣ ਸਾਨੂੰ ਤੁਹਾਡੇ ਗਾਣੇ ਕਦੋਂ ਸੁਣਨ ਨੂੰ ਮਿਲਣਗੇ?
ਓਕੇ, ਗਾਣੇ, ਹਾਂਜੀ, ਮੈਂ ਦੋ ਗਾਣੇ ਤਿਆਰ ਕੀਤੇ ਨੇ, ਮੈਨੂੰ ਬੜੇ ਪਸੰਦ ਆ, ਉਹ ਛੇਤੀ ਹੀ ਆ ਜਾਣਗੇ।
ਅਸੀਂ ਵੇਟ ਕਰਾਂਗੇ।
Thank you so much.
Thank you sir.
Thank you.